ਪਰਸੋਂ ਮੈਂ ਕਿਹਾ ਵਿਆਹ ਆ ਗਿਆ ਆ ਤੇ ਮੇਰੇ ਕੰਨਾਂ 'ਚ ਪਾਉਣ ਨੂੰ ਕੁਛ ਹੈ ਵੀ ਨਹੀਂ ਆ।
ਉਹ ਇੱਧਰ ਲਿਆ ਕੰਨ ਆਪਣੇ।
ਆ ਨਾ ਵੀਰ ਜੀ ਦੀ ਤੇ ਭਾਬੀ ਜੀ ਦੀ ਵੀਡੀਓ ਜ਼ਰੂਰ ਵੇਖਿਓ, ਕਿਆ ਕਮਾਲ ਕੀਤਾ ਵੀਰ ਜੀ ਨੇ। ਤੁਸੀਂ ਵੀਡੀਓ ਵੇਖੋ, ਬਾਕੀ ਗੱਲਾਂ ਕਰਦੇ ਆਪਾਂ ਬਾਅਦ 'ਚ।
ਇੱਧਰ ਲਿਆ ਕੰਨ ਆਪਣੇ, ਤੇਰੇ ਕੰਨਾਂ 'ਚ ਵਾਲੇ ਪਾ ਕੇ ਦਵਾਂ।
<laughs> No, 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 no. <laughs> Oh, he tried it. <laughs> Oh!
ਉਹ ਭਰਾਵਾ, ਜਿੰਨੇ ਵੱਡੇ ਤੂੰ ਝੁਮਕੇ ਬਣਾ ਤੇ, ਵੇਖੀ ਕੋਈ ਖਿੱਚ ਕੇ ਨਾ ਲੈ ਜੇ। ਬਾਕੀ ਵੀਰ ਜੀ, ਇੱਕ ਗੱਲ ਜ਼ਰੂਰ ਦੱਸਿਓ, ਤੁਸੀਂ ਆਹ ਨੇਲ ਪਾਲਿਸ਼ ਕਦੋਂ ਤੋਂ ਲਾਉਣ ਲੱਗ ਗਏ ਹੋ?